ਭਾਈ ਦਿਆਲ ਦਾਸ ਨੂੰ ਪੁੱਛਿਆ ਵੀ ਤੇਰੀ ਅੰਤਮ ਖਾਹਿਸ਼ ਕੀ? ਤੇ ਕਹਿਣ ਲੱਗਾ, ਮੇਰੀ ਜਿਹੜਾ ਦੇਗ ਆ ਨਾ, ਇਹਨੂੰ ਢੱਕਣ ਨਾ ਲਾਇਆ ਜੇ। ਕਹਿਣ ਲੱਗੇ ਵੀ ਮਰ ਤਾਂ ਤੂੰ ਜਾਣਾ ਹੈ ਤੇ ਢੱਕਣ ਦਾ ਕਹਿੰਦੇ ਤੁਸੀਂ ਮਰ ਜਾਣਾ? ਕਹਿੰਦੇ ਮੈਂ ਤਾਂ ਅਮਰ ਹੋਣਾ ਹੈ, ਤੁਸੀਂ ਆਪਣੀ ਭਾਸ਼ਾ ਨੂੰ ਸੁਧਾਰੋ, ਮੈਂ ਮਰਨਾ ਨਹੀਂ, ਮੈਂ ਅਮਰ ਹੋਣਾ ਹੈ। ਪਰ ਮੈਂ ਇਹ ਤੁਹਾਨੂੰ ਤਾਂ ਕਿਹਾ ਵੀ ਮੈਂ ਗੁਰੂ ਕਾ ਸਿੱਖ ਹਾਂ ਤੇ ਮੈਂ ਬਾਣੀ 'ਚ ਪੜ੍ਹਿਆ ਹੈ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ, ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਆਂ ਉਆਂ ਸੱਚ ਹੋਵੇ। ਜਦੋਂ ਮੇਰਾ ਗੁਰੂ ਮੇਰੇ ਵੱਲ ਪਾਸੇ ਵੇਖੇਗਾ ਤੇ ਮੈਨੂੰ ਤੁਹਾਡੀ ਉਬਲਦੀ ਦੇਗ ਦੀ ਪਰਵਾਹ ਨਹੀਂ। ਉਹਦਾ ਮਾਸ ਅੱਡ ਹੋ ਗਿਆ, ਹੱਡੀਆਂ ਅਲੱਗਾ ਹੋ ਗਈਆਂ। ਉਹ ਸੁਖਮਨੀ ਸਾਹਿਬ ਦਾ ਨਿਤ ਨੇਮੀ ਸੀ ਤੇ ਉਸ ਦੇਗ ਚੋਂ ਆਵਾਜ਼ ਆਉਂਦੀ ਸੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਸਰਾਮ। ਔਰ ਉਸ ਭਾਈ ਦਿਆਲ ਦਾਸ ਤੋਂ ਬਾਅਦ ਭਾਈ ਸਤੀ ਦਾਸ, ਜੋ ਮਤੀ ਦਾਸ ਦਾ ਭਰਾ ਸੀ ਛੋਟਾ, ਉਹਨੂੰ ਰੂੰ 'ਚ ਲਪੇਟ ਕਰਕੇ ਸਾੜਿਆ ਗਿਆ। ਉਹ ਜਿਵੇਂ ਸੁਭਾਅ ਹੁੰਦਾ ਨਾ, ਉੱਠੇ ਪੈਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਸੀ। ਉਹ ਗੁਰਮੰਤਰ ਦਾ ਅਭਿਆਸੀ ਸੀ। ਉਹਨਾਂ ਤਿੰਨਾਂ ਨੂੰ ਸ਼ਹੀਦ ਕਰਨ ਦਾ ਭਾਵ ਸੀ ਵੀ ਗੁਰੂ ਪਾਤਸ਼ਾਹ ਡਰ ਜਾਣਗੇ, ਭੈ ਭੀਤ ਹੋ ਜਾਣਗੇ। ਗੁਰਦੇਵ ਦੇ ਨਾਲ ਪੰਜ ਸਿੱਖ ਸਨ, ਇੱਕ ਬਾਬਾ ਗੁਰਦਿੱਤਾ, ਇੱਕ ਬਾਬਾ ਜੈਤਾ। ਤੇ ਜੈਤੇ ਦੀ ਡਿਊਟੀ ਇਹ ਸੀ ਵੀ ਜਦੋਂ ਸ਼ਹੀਦ ਹੋਵਾਂਗੇ ਨਾ, ਤੂੰ ਸਾਡੇ ਸਰੀਰ ਦਾ ਜਿੰਨਾ ਕੁ ਹੈ ਸੰਭਾਲ ਕਰਨੀ ਹੈ। ਬਾਬੇ ਜੈਤੇ ਦੇ ਵਡੇਰੇ, ਜਿਹਨੂੰ ਆਪ ਕਹਿੰਦੇ ਮੇਰੇ ਪੱਗ ਵੱਟ ਯਾਰ ਜਾਂ ਭਰਾ ਹੁੰਦੇ ਨੇ, ਬਾਬੇ ਜੈਤੇ ਦੇ ਵਡੇਰੇ ਬਾਬੇ ਬੁੱਢੇ ਦੇ ਨਾਲ ਬੜੀ ਡੂੰਘੀ ਸਾਂਝ ਰੱਖਦੇ ਸਨ। ਜਿੱਥੇ ਬਾਬੇ ਬੁੱਢੇ ਦਾ ਪਰਿਵਾਰ ਗਿਆ, ਉੱਥੇ ਬਾਬੇ ਜੈਤੇ ਦਾ ਪਰਿਵਾਰ ਗਿਆ। ਬਾਬੇ ਜੈਤੇ ਦੀ ਮਾਂ ਮਾਤਾ ਖੇਮ ਕੌਰ ਉਹਦਾ ਨਾਂ ਸੀ, ਜਿਹਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਆਪਣੀਆਂ ਬਾਹਾਂ ਵਿੱਚ ਪਾ ਕੇ ਖੜਾਇਆ ਤੇ ਮਾਤਾ ਗੁਜਰ ਕੌਰ ਨੇ ਉਹਦਾ ਨਾਂ ਰੱਖਿਆ ਸੀ, ਇਹ ਮੇਰੀ ਧੀ ਪ੍ਰੇਮੋ ਹੈ। ਔਰ ਇਸ ਕਰਕੇ ਕਈ ਥਾਵਾਂ ਤੇ ਉਹਨੂੰ ਪ੍ਰੇਮੋ ਕਰਕੇ ਬੋਲਿਆ ਜਾਂਦਾ, ਪਰ ਅਸਲੀ ਉਹਦਾ ਨਾਮ ਸੀ ਖੇਮ ਕੌਰ, ਜਿਹਨੂੰ ਆਪਾਂ ਕਹਿੰਦੇ ਬਚਪਨ ਦੇ ਦੋਸਤ। ਬਾਬਾ ਜੈਤਾ ਬਚਪਨ ਤੋਂ ਗੁਰੂ ਪਾਤਸ਼ਾਹ ਦੇ ਨਾਲ ਪਿਆਰ ਕਰਦਾ ਸੀ। ਗੁਰਮੁਖੋ, ਜਦੋਂ ਮਹਾਰਾਜ ਨੂੰ ਚਾਂਦਨੀ ਚੌਂਕ ਲਿਆਂਦਾ ਗਿਆ, ਜਲਾਲੁਦੀਨ ਜਲਾਦ ਕਹਿਣ ਲੱਗਾ ਵੀ ਕੋਈ ਤੁਹਾਡਾ ਅੰਤਮ ਖਾਹਿਸ਼? ਕਹਿਣ ਲੱਗੇ, ਅੰਤਮ ਖਾਹਿਸ਼ ਇਹ ਵੀ ਮੈਂ ਇਸ਼ਨਾਨ ਕਰ ਲਿਆ ਤੇ ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਕਰਕੇ ਸ਼ਲੋਕ ਪੜ੍ਹ ਕੇ ਸਿਰ ਨਿਵਾਵਾਂਗਾ ਉਸ ਅਕਾਲ ਪੁਰਖ ਅੱਗੇ, ਤੂੰ ਆਪਣਾ ਕੰਮ ਕਰ ਲੈ। ਵੇਖੋ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਖਾਨਦਾਨ, ਜਲਾਲੁਦੀਨ ਦੇ ਦਾਦੇ ਨੂਰ ਉਦ ਦੀਨ ਨੇ ਗੁਰੂ ਅਰਜਨ ਦੇਵ ਨੂੰ ਸ਼ਹੀਦ ਕੀਤਾ। ਉਧਰ ਸ਼ਹੀਦ ਕਰਨ ਵਾਲਾ ਜਲਾਦ ਉਹ ਵੀ ਇੱਕ ਪਾਸੇ ਹੈ, ਇਧਰ ਸਿਰ ਦੇਣ ਵਾਲਾ ਦੂਜਾ ਪਾਸੇ ਹੈ।
ਉਹਨਾਂ ਦਾ ਪੋਤਰਾ ਗੁਰੂ ਤੇਗ ਬਹਾਦਰ ਹੈ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੋਤਰਿਆਂ ਨੂੰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਉਹਨਾਂ ਦੀਆਂ ਧੌਣਾਂ ਕੱਟੀਆਂ ਨੀਹਾਂ ਵਿੱਚੋਂ ਕੱਢ ਕੇ। ਇਹ ਜਲਾਲੂਦੀਨ ਦੇ ਪੋਤਰੇ ਸਨ। ਕਹਿਣ ਤੋਂ ਭਾਵ ਇੱਕ ਖਾਨਦਾਨ ਅੱਤ ਘਟੀਆ ਔਰ ਇੱਕ ਖਾਨਦਾਨ ਜਿਹੜਾ ਆਪਣਾ ਸਿਰ ਲੱਥ ਹੈ ਤੇ ਆਪਣਾ ਸਿਰ ਵਾਰਨ ਤੱਕ ਵੀ ਤਿਆਰ ਹੈ। ਗੁਰਦੇਵ ਨੇ ਗੁਰਮੁਖੋ ਸੁਖਮਨੀ ਸਾਹਿਬ ਦਾ ਪਾਠ ਕੀਤਾ, ਜਲਾਦ ਨੇ ਵਾਰ ਕੀਤਾ, ਹਨੇਰੀ ਚੱਲੀ। ਆਹ ਹਨੇਰੀ ਤੋਂ ਗੱਲ ਚੇਤੇ ਆਈ, ਜਿਹੜੀ ਮੇਰੀ ਉਮਰ ਦੇ ਬਜ਼ੁਰਗ ਨੇ ਨਾ, ਉਹ ਥੋੜ੍ਹਾ ਜਿਹਾ ਚੇਤੇ ਕਰਨ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸਨ, ਹਨੇਰੀ ਆਉਣੀ ਤੇ ਕਹਿਣਾ ਕਿਤੇ ਖੂਨ ਹੋਇਆ ਹੈ। ਹੁਣ ਰੱਬ ਵੀ ਵਿਚਾਰਾ ਮਜਬੂਰ ਹੋ ਗਿਆ, ਹੁਣ ਤਾਂ ਕਤਲ ਹੀ ਇੰਨੇ ਹੁੰਦੇ ਵੀ ਰੱਬ ਕਿੰਨੀ ਕੁ ਹਨੇਰੀ ਲਿਆਵੇ। ਅਸੀਂ ਆਪਣੇ, ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ, ਅਸੀਂ ਵੇਖਿਆ ਕਿਤੇ ਹਨੇਰੀ ਚੱਲਣੀ, ਬੜੀ ਬਹੁਤ ਮਿੱਟੀ ਉੱਡਣੀ, ਲਾਲ ਰੰਗ ਦੀ ਹਨੇਰੀ ਆਉਣੀ ਤੇ ਬਜ਼ੁਰਗਾਂ ਨੇ ਕਹਿਣਾ ਕਿਤੇ ਖੂਨ ਕਤਲ ਹੋਇਆ ਹੋਣਾ। ਤੇ ਹੁਣ ਤਾਂ ਗੁਰਮੁਖੋ ਪੈਰ ਪੈਰ ਤੇ ਮਰਦੇ ਤੇ ਆਪਾਂ ਕਿੰਨੀਆਂ ਕਿੰਨੀਆਂ ਹਨੇਰੀਆਂ ਚੱਲਣਗੀਆਂ। ਇਸ ਪ੍ਰਕਾਰ ਕਹਿੰਦੇ ਹਨੇਰੀ ਚੱਲੀ, ਬਾਬੇ ਜੈਤੇ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲਿਆ। ਨਮਸਕਾਰ ਗੁਰੂ ਨੂੰ ਤੇ ਨਮਸਕਾਰ ਬਾਬੇ ਜੈਤੇ ਨੂੰ ਵੀ, ਕਿਉਂਕਿ ਨਮਸਕਾਰ ਤੋਂ ਘੱਟ ਨਹੀਂ। 5 ਦਿਨਾਂ 'ਚ ਨੰਗੇ ਪੈਰੀਂ ਦਿੱਲੀ ਤੋਂ ਚੱਲ ਕੇ ਆਇਆ ਅਨੰਦਪੁਰ ਸਾਹਿਬ, ਨੰਗੇ ਪੈਰੀਂ ਚੱਲ ਕੇ ਆਇਆ। ਜਿੱਥੇ ਸਾਰੇ ਸਮਾਗਮ ਹੋ ਰਹੇ ਨਾ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੇ, ਗੁਰਦੁਆਰੇ ਸਾਹਿਬ ਨਾਲ ਮੰਜੀ ਸਾਹਿਬ ਨੌਵੇਂ ਪਾਤਸ਼ਾਹ ਦਾ ਜਿਸ ਧੜ ਦਾ ਸੀਸ ਦਾ ਸਤਿਕਾਰ ਹੋਇਆ ਨਾ, ਉੱਥੇ ਅੱਜ ਵੀ ਇੱਕ ਥੜਾ ਬਣਾਇਆ। ਉਸ ਥੜੇ ਤੇ ਨੌਵੇਂ ਪਾਤਸ਼ਾਹ ਦਾ ਸੀਸ ਰੱਖਿਆ ਗਿਆ ਤੇ ਮਾਤਾ ਗੁਜਰੀ ਜੀ ਆਏ, ਆਪਣੇ ਪਤੀ ਦੇ ਸਿਰ ਕੋਲ ਆ ਕੇ, ਸੀਸ ਕੋਲ ਆ ਕੇ ਕਹਿਣ ਲੱਗੇ, ਮੇਰੇ ਸਿਰ ਦਾ ਸਾਈਆਂ, ਤੇਰੀ ਨਿਭ ਗਈ, ਮੇਰੇ ਤੇ ਕਿਰਪਾ ਕਰੀਂ ਕਿਤੇ ਮੇਰੀ ਵੀ ਨਿਭ ਜਾਏ। ਇਹ ਅਰਦਾਸ ਮਾਤਾ ਗੁਜਰੀ ਨੇ ਆਪਣੇ ਪਤੀ ਤੇ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਸੀਸ ਕੋਲ ਆ ਕੇ ਹੱਥ ਜੋੜ ਕੇ ਕੀਤੀ। ਔਰ ਗੁਰਮੁਖੋ ਇਹ ਅਰਦਾਸ ਨੇਪਰੇ ਚੜ੍ਹੀ ਕਦੋਂ? ਜਦੋਂ ਮਾਤਾ ਜੀ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੇ ਜਿਹੜਾ ਟੋਡਰਮੱਲ ਤੇ ਨਾਗਰਮੱਲ ਸੀ, ਉਹਨਾਂ ਆਖਿਆ, ਮਾਂ ਤੁਸੀਂ ਤਿੰਨ ਇੱਕ ਫੱਟੇ ਤੇ ਪੈ ਨਹੀਂ ਸਕਦੇ, ਸਾਡੀ ਮਜਬੂਰੀ ਹੈ, ਅਸੀਂ ਚੁੱਕਣ ਲਈ ਬੰਦੇ ਵੀ ਘੱਟ ਹਾਂ, ਤੇ ਮੇਰੀ ਬੇਨਤੀ ਵੀ ਪਹਿਲਾਂ ਅਸੀਂ ਜੋਰਾਵਰ ਸਿੰਘ ਨੂੰ ਛੱਡ ਆਈਏ, ਫਤਿਹ ਸਿੰਘ ਤੁਹਾਡੇ ਨਾਲ ਸੌਣ ਗਿੱਝਾ, ਕਿਉਂਕਿ ਜਦੋਂ ਬਾਬੇ ਫਤਿਹ ਸਿੰਘ ਦੀ 2.5 ਸਾਲ ਦੀ ਉਮਰ ਸੀ ਨਾ, ਉਦੋਂ ਇਹਨਾਂ ਦੇ ਮਾਤਾ ਜੀ ਢਾਈ ਕਰ ਗਏ ਸਨ। ਤੇ ਜੇ ਮਾਵਾਂ ਛੱਡ ਜਾਣ ਤੇ ਮੁੜ ਕੇ ਦਾਦੀਆਂ ਸੰਭਾਲਦੀਆਂ ਨੇ। ਜਦੋਂ ਬਾਬੇ ਫਤਿਹ ਸਿੰਘ ਨੂੰ ਛੱਡ ਕੇ ਆਏ ਨਾ ਤੇ ਮਾਤਾ ਗੁਜਰੀ ਨੂੰ ਲੈਣ ਵਾਸਤੇ ਆਏ, ਉੱਥੇ ਸਾਡੀ ਕੌਮ ਦੇ ਵਿਦਵਾਨ ਨੇ ਇੱਕ ਦਰਦਨਾਕ ਸੀਨ ਲਿਖਿਆ ਹੈ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਣੀ ਤਾਂ ਕਹੀ ਬਿਨਾਂ, ਘੜੀ ਘੜੀ ਗੁਜਰੀ, ਪਲ ਪਲ ਗੁਜਰੀ, ਲੋਕ ਗੁਜਰੀ ਮੈਨੂੰ ਤਾਂਹੀਓ ਆਖਦੇ ਨੇ, ਜਿਹੜੀ ਪਈ ਸਿਰ ਤੇ ਲਈ ਝੱਲ ਗੁਜਰੀ, ਪਹਿਲਾਂ ਪਤੀ ਦਿੱਤਾ, ਮੁੜ ਪੋਤੇ ਦਿੱਤੇ, ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ। ਇਹ ਗੁਰੂ ਕਾ ਪਰਿਵਾਰ ਹੀ ਅਜਿਹਾ ਹੈ। ਗੁਰਮੁਖ ਵਾਲਾ ਧੜ ਸੀ ਨਾ, ਉਹ ਲੱਖੀ ਸ਼ਾਹ ਵਣਜਾਰਾ ਜਿਹੜਾ ਸੀ ਨਾ, ਜਿਹੜਾ ਅੱਜ ਦਾ ਦਿਨ ਹੈ ਨਾ, ਅੱਜ ਦੇ ਐਸ ਮਹੀਨੇ ਦੇ ਵਿੱਚ ਲੱਖੀ ਸ਼ਾਹ ਵਣਜਾਰੇ ਦਾ ਪੁੱਤ ਅਨੰਦਪੁਰ ਸਾਹਿਬ ਸ਼ਹੀਦ ਹੋਇਆ ਜੇ, ਮੀਆਂ ਸਿੰਘ। ਮੈਂ 2-4 ਦਿਨ ਹੋ ਗਏ ਗ੍ਰੰਥ ਤੋਂ ਪੜ੍ਹਿਆ ਹੈ। ਲੱਖੀ ਸ਼ਾਹ ਵਣਜਾਰਾ ਜਿਹਨੇ ਨਾਵੇਂ ਪਾਤਸ਼ਾਹ ਦੇ ਧੜ ਦਾ ਸੰਸਕਾਰ ਕੀਤਾ, ਉਹਦਾ ਪੁੱਤ ਵੀ ਐਸ ਮੱਘਰ ਦੇ ਮਹੀਨੇ ਵਿੱਚ ਸ਼ਹੀਦ ਹੋਇਆ ਅਨੰਦਪੁਰ ਸਾਹਿਬ। ਲੱਖੀ ਸ਼ਾਹ ਵਣਜਾਰੇ ਕੋਲ ਉਹ ਜ਼ਮਾਨੇ ਦੇ ਵਿੱਚ, ਅੱਜ ਕੱਲ੍ਹ ਦੀ ਤੁਸੀਂ ਤਾਂ ਹੁਣ ਵੇਖੇ ਦੂਜੀਆਂ ਗੱਡੀਆਂ ਵੇਖੀਆਂ ਨਾ, ਅਸੀਂ ਆਪਣੇ ਬਚਪਨ 'ਚ ਲੱਕੜ ਦੇ ਪਹੀਆਂ ਵਾਲੀਆਂ ਗੱਡਾਂ ਵੇਖੀਆਂ ਨੇ, ਲੱਕੜ ਦੇ ਪਹੀਆਂ ਵਾਲੀਆਂ। ਉਹਦੇ ਕੋਲ ਲੱਕੜ ਦੇ ਪਹੀਆਂ ਵਾਲੀਆਂ 1000 ਗੱਡਾ ਸੀ, 2000 ਬਲਦ ਸਨ। ਉਹ ਧੰਦਾ ਕਰਦਾ ਸੀ ਔਰ ਵੱਡਾ ਵਪਾਰੀ ਸੀ। ਉਹ ਮੌਕੇ ਦੀ ਤਾੜ ਵਿੱਚ ਵੀ ਮੈਂ ਕਦੋਂ ਸੇਵਾ ਕਰਾਂ, ਔਰ ਉਹ ਰੂੰ ਦੇ ਜਿਹੜੀਆਂ ਗੱਡੇ ਸਨ ਭਰੇ ਹੋਏ, ਉਹਨਾਂ ਰੂੰ ਵਾਲੇ ਗੱਡਿਆਂ 'ਚ ਗੁਰੂ ਪਾਤਸ਼ਾਹ ਦਾ ਧੜ ਲਿਆ ਕੇ ਆਪਣੇ ਮਹਿਲਾਂ ਨੂੰ ਅੱਗ ਲਾ ਕੇ, ਜਦੋਂ ਅੱਗ ਪੂਰੀ ਲੱਗੀ ਤੇ ਕਹਿਣ ਲੱਗਾ, ਲੋਕੋ ਮੈਂ ਲੁੱਟਿਆ ਗਿਆ। ਉਹਦਾ ਭਾਵ ਸੀ ਵੀ ਸਰਕਾਰ ਨੂੰ ਸ਼ੱਕ ਨਾ ਪਵੇ ਵੀ ਇਹਨੇ ਕੰਮ ਕੀਤਾ ਹੈ। ਔਰ ਗੁਰੂ ਪਾਤਸ਼ਾਹ ਦਾ ਪਾਵਨ ਜੋ ਧੜ ਸੀ, ਉਹ ਫੁੱਲ ਚੁੱਕ ਕੇ ਉਹਨੇ ਉਸ ਥਾਂ ਤੇ ਭਾਂਡੇ 'ਚ ਪਾ ਕਰਕੇ ਰੱਖ ਦਿੱਤੇ ਜਿੱਥੇ ਰਕਾਬਗੰਜ ਗੁਰਦੁਆਰਾ ਹੈ। ਔਰ ਗੁਰਮੁਖੋ, ਇਹ ਹੈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ। ਆਪਾਂ ਪੜ੍ਹਿਆ, ਧਰਮ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਇਤੀ ਦਾ ਭਾਵ ਹੁੰਦਾ ਅਖੀਰ, ਜਿਹਨੂੰ ਆਪਾਂ ਪੇਂਡੂ ਲੋਕ ਕਹਿੰਦੇ ਨੇ, ਫਲਾਣੇ ਦਾ ਭਾਈ ਹੱਦ ਹੀ ਮੁਕਾ ਦਿੱਤੀ। ਇਹ ਆਪਣਾ ਪੰਜਾਬੀ ਦਾ ਬੋਲ ਹੈ। ਇਹਦਾ ਭਾਵ ਹੈ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹੱਦ ਹੀ ਮੁਕਾ ਦਿੱਤੀ। ਹੱਦ ਮੁਕਾਉਣ ਤੋਂ ਭਾਵ ਹਮੇਸ਼ਾ ਕਤਲ ਕਰਨ ਵਾਲਾ ਜਿਹਨੂੰ ਕਤਲ ਕਰਨਾ ਹੁੰਦਾ, ਉਹਦੇ ਕੋਲ ਚੱਲ ਕੇ ਜਾਂਦਾ ਤੇ ਫਿਰ ਕਤਲ ਕਰਦਾ ਹੈ। ਇਧਰ ਦੁਨੀਆ ਦੀ ਅਖੀਰ ਕਿਉਂ ਕਿਹਾ? ਇੱਥੇ ਆਪਣੇ ਆਪ ਨੂੰ ਕਤਲ ਕਰਾਉਣ ਵਾਲਾ, ਸ਼ਹੀਦ ਹੋਣ ਵਾਲਾ ਗੁਰੂ ਆਪ ਚੱਲ ਕੇ ਗਿਆ ਵੀ ਮੈਨੂੰ ਸ਼ਹੀਦ ਕਰ ਦੇ। ਇਸ ਕਰਕੇ ਆਪਾਂ ਇਹਨੂੰ ਕਹਿੰਦੇ ਹਾਂ ਇਤੀ ਕਰੀ। ਇਹ ਗੁਰਮੁਖੋ ਆਪਣਾ ਸਿੱਖ ਪੰਥ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਨੇ, ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਇਹ ਦਿਹਾੜਾ ਮਨਾ ਰਹੇ ਨੇ। ਔਰ ਇਹਦੇ ਨਾਲ ਇਹ ਗੱਲ ਮੈਨੂੰ ਕੁਦਰਤੀ ਤੌਰ ਤੇ ਹੁਣੇ ਚੇਤੇ ਆ ਗਈ, ਸਾਹਮਣੇ ਆ ਗਈ ਹੈ। ਜਦੋਂ ਭਾਈ ਜੈਤਾ ਸਿਰ ਲੈ ਕੇ ਆਇਆ ਨਾ, ਤੇ ਦਸਮ ਪਾਤਸ਼ਾਹ ਨੇ ਪੁੱਛਿਆ ਵੀ ਦਿੱਲੀ ਕੋਈ ਸਿੱਖ ਨਹੀਂ ਸੀ ਉੱਥੇ? ਉੱਥੇ ਸਾਨੂੰ ਪੜ੍ਹਾਇਆ ਗਿਆ ਵੀ 1400 ਸਿੱਖਾਂ ਦਾ ਘਰ ਸੀ ਦਿੱਲੀ 'ਚ। ਉਹ ਜ਼ਮਾਨੇ 1400 ਸਿੱਖ ਰਹਿੰਦੇ, 1400 ਘਰ ਸੀ ਸਿੱਖਾਂ ਦਾ। ਤੇ ਜੇ ਮੰਨ ਲਓ ਵੀ ਚਾਰ ਚਾਰ ਜੀਅ ਵੀ ਹੋਣ ਤੇ 5600 ਸਿੱਖ ਉੱਥੇ ਹੋਵੇਗਾ, ਪਰ ਕਿਸੇ ਨੇ ਉੱਚੀ ਸਾਹ ਨਹੀਂ ਲਿਆ। ਤੇ ਕਲਗੀਧਰ ਬਾਪੂ ਕਹਿਣ ਲੱਗੇ, ਭਾਈ ਮੈਂ ਇਹੋ ਜਿਹਾ ਖਾਲਸਾ ਪੈਦਾ ਕਰਾਂਗਾ ਜਿਹੜਾ ਲੱਖਾਂ ਦੇ ਵਿੱਚੋਂ ਪਛਾਣਿਆ ਜਾਏ। ਔਰ ਇਸ ਕਾਰਜ ਨੂੰ ਲੈ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਅਕਾਲ ਤਖਤ ਸਾਹਿਬ ਗੁਰਮੁਖੋ ਭਲਕੇ ਪਰਸੋਂ ਇਹ ਅੰਮ੍ਰਿਤ ਛਕਾਇਆ ਜਾਣਾ ਤੇ ਸਾਡਾ ਨਿਸ਼ਾਨਾ ਹੈ ਵੀ ਘੱਟ ਤੋਂ ਘੱਟ ਉਹ 15,000 ਪ੍ਰਾਣੀ ਇੱਥੇ ਅੰਮ੍ਰਿਤ ਛਕੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਖਾਲਸਾ ਪੰਥ ਕਾਇਮ ਕੀਤਾ, ਖਾਲਸਾ ਪੰਥ ਪੈਦਾ ਕੀਤਾ, ਜਿਹੜਾ ਨਾ ਕਿਸੇ ਤੋਂ ਭੈ ਕਾਹੂ ਕੋ ਦੇਤ ਨਾ ਭੈ ਮਾਨ ਤਾਨ, ਨਾ ਕਿਸੇ ਤੋਂ ਡਰਦਾ ਤੇ ਨਾ ਡਰਾਉਂਦਾ। ਇਹ ਕਿਸੇ ਦੀ ਧੀ ਭੈਣ ਵੀ ਆਪਾਂ ਨੂੰ ਕਈ ਵਿੱਚ ਗੱਲ ਸਾਹਮਣੇ ਮੇਰੇ ਆ ਗਈ, ਮੈਂ ਉੱਥੇ ਕਹਿ ਕੇ ਸਮਾਪਤੀ ਕਰਾਂਗਾ। ਕਈ ਬੰਦੇ ਆਪਾਂ ਨੂੰ ਕਿ ਸਿੱਖਾਂ ਦੇ 12 ਵੱਜ ਗਏ ਤੇ ਆਪਾਂ ਗੁੱਸਾ ਨਾ ਕਰਿਆ ਕਰੀਏ, ਇਹ ਬੜੀ ਮਾਣ ਵਾਲੀ ਗੱਲ ਜੇ।
ਮਾਣ ਵਾਲੀ ਗੱਲ ਜੇ। ਇਹਨੂੰ 12 ਵਜੇ ਕਿਉਂ ਕਹਿੰਦੇ ਨੇ? ਇੱਕ ਬ੍ਰਾਹਮਣ ਦੀ ਬ੍ਰਾਹਮਣੀ ਨੂੰ ਚੁੱਕ ਕੇ ਲੈ ਗਏ ਕਸੂਰ ਦੇ ਪਠਾਣ। ਤੁਸੀਂ ਇਤਿਹਾਸ ਪੜ੍ਹੋ, ਇਤਿਹਾਸ ਵਿੱਚ ਤੁਹਾਨੂੰ ਕਸੂਰ ਤੇ ਹਮਲਾ ਕਰਨ ਦੀ ਗੱਲ ਬਹੁਤ ਘੱਟ ਮਿਲੇਗੀ। ਸਾਰੇ ਲਾਹੌਰ ਤੇ ਕਬਜ਼ਾ ਕੀਤਾ, ਪਰ ਕਸੂਰ ਵਾਲੇ ਪਾਸੇ ਨੂੰ ਕਿਸੇ ਨੇ ਮੂੰਹ ਨਹੀਂ ਕੀਤਾ। ਉਹ ਇੰਨੇ ਤਗੜੇ ਪਠਾਣ ਸਨ। ਉਹ ਬ੍ਰਾਹਮਣ ਅਕਾਲ ਤਖਤ ਸਾਹਿਬ ਕੁਦਰਤੀ ਤੌਰ ਤੇ ਸਿੱਖ ਇਕੱਠੇ ਹੁੰਦੇ 2 ਦਿਨਾਂ 'ਚ, ਖਾਸ ਕਰਕੇ ਦੀਵਾਲੀ ਤੇ ਵਿਸਾਖੀ ਨੂੰ। ਉਹ ਕਹਿਣ ਲੱਗਾ ਵੀ ਮੇਰੀ ਬਾਹਮਣੀ ਖੋਹ ਕੇ ਲੈ ਗਏ। ਤੇ ਕਿੰਨੇ ਬੰਦੇ? 72 ਬੰਦਿਆਂ ਦੇ ਕੋਲੋਂ 6 ਬੰਦੇ ਖੋਹ ਕੇ ਲੈ ਗਏ ਜਨਾਨੀ। ਇਹ 72, ਉਹ 6। ਸੁਭਾਅ ਹੁੰਦਾ, ਕਈ ਬੰਦੇ ਨਰਮ ਹੁੰਦੇ, ਕਈ ਤੇਜ਼ ਹੁੰਦੇ ਨੇ। ਹਰੀ ਸਿੰਘ ਭੰਗੀ ਨੇ ਉਸ ਬ੍ਰਾਹਮਣ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗਾ, ਭਰਾਵਾ, ਤੂੰ ਮਨ ਤੇ ਬੋਝ ਨਾ ਪਾ, ਮੈਂ ਉਹਨੂੰ ਭੈਣ ਸਮਝਦਾ, ਤੂੰ ਮੇਰਾ ਭਰਾ ਹੈ, ਮੈਂ ਬੀਬੀ ਛੁਡਾ ਕੇ ਲਿਆਵਾਂਗਾ ਤੇ ਜੇ ਨਾ ਹੋਇਆ ਤੇ ਮੈਂ ਸ਼ਹੀਦ ਹੋ ਜਾਵਾਂਗਾ, ਤੇਰੇ ਨਾਲ ਵਾਅਦਾ ਕਰਦਾ। ਨਾਲ ਦੇ ਸਿੰਘਾਂ ਨੇ ਆਖਿਆ, ਹਰੀ ਸਿੰਘ, ਤੂੰ ਬੜਾ ਕਾਹਲਾ ਸੁਭਾਅ ਦਾ ਹੈ, ਇਹ ਠੀਕ ਨਹੀਂ। ਕਹਿਣ ਲੱਗਾ, ਗੁਰਮੁਖੋ, ਮੈਂ ਤਾਂ ਅਰਦਾਸਾਂ ਕਰ ਚੁੱਕਾ ਹਾਂ, ਚਾਹੇ ਬੀਬੀ ਕੱਲ੍ਹ ਆ ਜਾਏਗੀ ਤੇ ਨਹੀਂ ਤੇ ਮੈਂ ਸ਼ਹੀਦ ਹੋ ਜਾਵਾਂਗਾ। ਗੁਰਮੁਖੋ, ਮੈਂ ਅੱਜ ਵੀ ਪੜ੍ਹ ਕੇ ਆਇਆ, ਕੱਲ੍ਹ ਵੀ ਪੜ੍ਹਿਆ ਸੀ, 14,000 ਉਹਦੀ ਆਪਣੀ ਸੈਨਾ ਸੀ ਤੇ ਬਾਕੀ 10,000 ਬਾਕੀ ਦੇ ਜਥਿਆਂ ਦੇ ਸਿੰਘ ਸੀ। ਉਹ ਇਕੱਠੇ ਹੋ ਕੇ 24,000 ਨੇ ਦਿਨ ਦੇ ਦੁਪਹਿਰਾਂ 12 ਵਜੇ ਉੱਥੇ ਹਮਲਾ ਕਰਕੇ ਬੀਬੀ ਨੂੰ ਛੁਡਾਇਆ ਤੇ ਜਿਸ ਕਰਕੇ ਸਾਨੂੰ ਕਹਿੰਦੇ ਸਿੱਖਾਂ ਦੇ 12 ਵੱਜ ਗਏ। ਇਹ ਸਾਡਾ ਮਾਣ ਵਾਲੀ ਗੱਲ। ਤੁਸੀਂ ਆਪਾਂ ਤਾਂ ਗੁੱਸਾ ਕਰਦੇ ਨਾ, ਮੈਨੂੰ ਕਹਿੰਦੇ ਵੀ ਗਿਆਨੀ ਜੀ, ਸਿੱਖਾਂ ਦੇ 12 ਵੱਜ ਗਏ, ਤੇ ਮੇਰਾ 1 ਕਿਲੋ ਖੂਨ ਵੱਧ ਜਾਂਦਾ, ਮੈਨੂੰ ਇੰਨੀ ਖੁਸ਼ੀ ਹੁੰਦੀ ਹੈ। ਮੈਂ ਕਹਿੰਦਾ ਸਾਡੇ 12 ਵੱਜਦੇ ਨੇ, ਅਸੀਂ ਗੁਰੂ ਘਰ ਲਈ ਕੁਰਬਾਨੀਆਂ ਕਰਦੇ ਰਹੀਏ। ਇਹ ਹੈ ਗੁਰਮੁਖੋ ਸੂਖਮ ਇਤਿਹਾਸ ਤੇ ਤੁਸੀਂ ਬੜਾ ਇਕਾਗਰ ਚਿੱਤ ਹੋ ਕੇ ਸੁਣਿਆ, ਤੁਹਾਡਾ ਇਸ ਗੱਲ ਲਈ ਧੰਨਵਾਦ। ਔਰ ਕੇਵਲ ਤੇ ਕੇਵਲ ਮੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ, ਮੇਰੀ ਇੱਕੋ ਕਥਾ ਹੈ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਛੱਡ ਕੇ ਕਿਸੇ ਬੰਦੇ ਤੇ ਵਿਸ਼ਵਾਸ ਨਾ ਕਰੋ। ਹਰ ਬੰਦਾ ਮੰਗਤਾ ਹੈ, ਹਰ ਬੰਦਾ ਮੰਗਤਾ, ਭਾਵੇਂ ਕੋਈ ਗਿਆਨੀ ਜੀ ਅਖਵਾਉਂਦਾ ਹੈ, ਭਾਵੇਂ ਕੋਈ ਸਿੰਘ ਸਾਹਿਬ ਅਖਵਾਉਂਦਾ ਹੈ, ਭਾਵੇਂ ਕੋਈ ਬਾਬਾ ਜੀ ਅਖਵਾਉਂਦਾ, ਸਾਰੇ ਲੈਣ ਵਾਲੇ ਨੇ, ਲੇਕਿਨ ਇਹ ਬਾਪੂ ਹੈ, ਇਹ ਗੁਰਮੁਖੋ ਦਿੰਦਾ ਹੈ, ਦਿੰਦਾ ਨਾ ਇਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ, ਗੁਣ ਇਹੋ ਹੋਰ ਨਹੀਂ ਕੋਏ, ਨਾ ਘੋਆ ਨਾ ਘੋਏ। ਮੈਂ ਵੀ ਮਰ ਜਾਣਾ, ਤੁਸੀਂ ਵੀ ਮਰ ਜਾਣਾ, ਪਰ ਇਹਨੇ ਨਹੀਂ ਜੇ ਮਰਨਾ। ਆਪਾਂ ਜਿੰਨੇ ਬੈਠੇ ਹਾਂ, ਆਪਾਂ ਮੰਗਤੇ, ਕੋਈ ਵੱਡਾ ਮੰਗਤਾ ਹੈ, ਕੋਈ ਛੋਟਾ ਮੰਗਤਾ, ਪਰ ਇਹ ਇੱਕ ਦਾਤਾ ਹੈ। ਇਸ ਦਾਤੇ ਨੂੰ ਛੱਡ ਕੇ ਤੇ ਮੰਗਤਿਆਂ ਦੇ ਮੰਗਤੇ ਨਾ ਬਣੋ। ਬੜਾ ਕੁਝ ਕਹਿ ਦਿੱਤਾ, ਮੰਗਤਿਆਂ ਦੇ ਮੰਗਤੇ ਨਾ ਬਣੋ। ਮੰਡੋਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਭਗਵਾਨ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜਿਸ ਗੁਰੂ ਰਾਮਦਾਸ ਦੇ ਦਰ ਤੋਂ ਮੈਂ ਆਇਆ, ਉਹਦਾ ਹੁਕਮ ਹੈ ਨਟ ਨਰੈਣ ਮਹੱਲਾ ਚੌਥਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜੋ ਗੁਰੂ ਕੀ ਬਾਣੀ ਕਹਿੰਦੀ ਉਹਨੂੰ ਮੰਨਣ ਔਰ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲੋ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਲਾਓ। ਦੁਬਾਰਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।